ਆਪਾਂ ਖੜੇ ਆ ਮੀਏ ਉਸ ਨਿੰਮ ਦੇ ਥੱਲੇ ਜਿੱਥੇ ਅੱਜ ਉਹ ਜਾਨਵਰ, ਜੰਗਲੀ ਜਾਨਵਰ ਦੇਖਿਆ ਗਿਆ ਗਾ। ਕੀ ਇਹ ਤਾਂ ਪਤਾ ਨਹੀਂ, ਕੋਈ ਤੇਂਦੂਆ ਕਹਿ ਦਿੰਦਾ, ਕੋਈ ਚੀਤਾ ਕਹਿ ਦਿੰਦਾ ਗਾ। ਪਹਿਲਾਂ ਅੱਜ ਕੱਲ ਸੀਗਾ ਇੱਥੇ ਆਪਣੇ ਲੈਫਟ ਕੋਲੇ ਪਟਵਾਰੀਆਂ ਦੇ ਖੇਤ ਕੋਲੇ ਜਿਹੜੀ ਉਹਦੀ ਵੀਡੀਓ ਆਈ ਸੀ। ਹੁਣ ਕਹਿੰਦੇ ਨੇੜੇ ਘਰਾਂ ਵਾਲਿਆਂ ਨੇ ਦੇਖਿਆ। ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹੀ ਆਗਾ ਵੀ ਨੇੜੇ ਜਿੱਥੇ ਆ ਟਾਂਡੀਆਂ ਹੋ ਗਿਆ, ਮੀਆਂ ਹੋ ਗਿਆ, ਜੋੜਕੀਆਂ, ਨੰਗਲਾ, ਆਪਦਾ ਸੁਚੇਤ ਰਹੋ। ਇਹ ਵੀ ਹੋ ਸਕਦਾ ਵੀ ਇਹ ਗੱਲ ਝੂਠ ਆ, ਜੇ ਸੱਚ ਹੋਈ ਫੇਰ ਕਿਸੇ ਦਾ ਨੁਕਸਾਨ ਹੋ ਗਿਆ ਜਾਨਵਰਾਂ ਦਾ। ਤੁਸੀਂ ਉੱਥੇ ਵੀ ਦੇਖਿਆ ਨੰਗਲੇ ਪਿੰਜਰੇ ਵੀ ਲੱਗੇ ਪਏ ਆ, ਬੱਕਰੀ ਦਾ ਨੁਕਸਾਨ ਵੀ ਕੀਤਾ, ਕੋਈ ਕੁੱਤੇ ਦਾ ਕਰ ਗਿਆ, ਜਾਨਵਰ ਦਾ ਕੋਈ ਪਤਾ ਨਹੀਂ ਹੁੰਦਾ। ਵੀਡੀਓ ਅਸੀਂ ਵੀ ਡਰਦੇ ਡਰਦੇ ਬਣਾ ਰਹੇ ਹਾਂ, ਕੀ ਪਤਾ ਪਤੰਦਰ ਨਿੰਮ ਤੇ ਨਾ ਬੈਠਾ ਹੋਵੇ, ਸਰੋਂ ਚ ਨਾ ਨਿਕਲਿਆ ਹੋਵੇ। ਇਹ ਵੀ ਤੁਸੀਂ ਐਂ ਹਿਸਾਬ ਲਾ ਲਓ ਵੀ ਖਤਰਾ ਮੁੱਲ ਲੈ ਕੇ ਕਰਨ ਵਾਲਾ ਕੰਮ ਆ, ਸੌਖਾ ਕੰਮ ਨਹੀਂਗਾ। ਆਪਣੇ ਟਾਂਡੀਆਂ, ਝੇਰਿਆਂ ਵਾਲੀ, ਮੀਆਂ, ਝੇਰਿਆਂ ਵਾਲੀ ਕੰਨੀ ਵੈਸੇ ਗਿਆ ਨਹੀਂ ਜਾਣ ਤੇ ਜਾਨਵਰ ਨੂੰ ਕੀ ਲੱਗਦਾ ਜਾ ਸਕਦਾ, ਫੇਰ ਵੀ ਨੇੜੇ ਨੇੜੇ ਪਿੰਡਾਂ ਵਾਲੇ ਸੁਚੇਤ ਰਹੋ, ਆਪਦੇ ਜਿੰਦੇ ਗੁੰਡੇ ਲਾ ਕੇ ਅੰਦਰ ਸੌਂ, ਬੱਕਰੀ ਨੂੰ ਬੰਨ ਲਓ। ਜ਼ਿਆਦਾਤਰ ਡੰਗਰ ਪਸ਼ੂ ਦਾ ਊਂ ਵੀ ਧਿਆਨ ਦੇ ਨਾਲ ਜੇ ਕੋਈ ਰੌਲਾ ਪੈਂਦਾ ਉੱਠ ਕੇ ਦੇਖੋ। ਇੱਕ ਦੂਜੇ ਦੇ ਘਰਾਂ ਦੇ ਵਿੱਚ ਰਾਤ ਸਾਡੇ ਦੱਸਦੇ ਆਗੇ ਨੇੜੇ ਘਰਾਂ ਵਾਲੇ ਵੀ ਚੀਂਗ ਚੰਘਾੜਾ ਕੁੱਤਿਆਂ ਦਾ ਪੈਂਦਾ ਸੀ, ਭੌਂਕਦੇ ਨਹੀਂ ਸੀ, ਚੀਂਗ ਚੰਘਾੜਾ ਪੈਂਦਾ ਸੀ, ਕਿਉਂਕਿ ਕੁੱਤਾ ਆਪ ਤੋਂ ਕਮਜ਼ੋਰ ਜਾਨਵਰ ਨੂੰ ਭੌਂਕਦਾ ਹੁੰਦਾ ਤੇ ਵੱਡੇ ਨੂੰ ਦੇਖ ਕੇ ਤਦੀੜ ਪੈ ਜਾਂਦੀ ਇਹਨਾਂ ਦੀ। ਤੇ ਜਦੋਂ ਸਵੇਰੇ ਦੇਖਿਆ ਚੱਕੀ ਕੋਲੇ ਉੱਥੇ ਜਾਨਵਰ ਦੀਆਂ ਪੈੜਾਂ ਸੀਗੀਆਂ ਟਾਂਡੀਆਂ ਚੱਕੀ ਕੋਲੇ। ਤੇ ਹੁਣ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਸਾਰੇ ਸੁਚੇਤ ਰਹੋ। ਅਸੀਂ ਸਿਰਫ ਉਸ ਜਗ੍ਹਾ ਦੇ ਉੱਤੇ ਖੜੇ ਆ ਨਿੰਮ ਦੇ ਕੋਲੇ ਜਿੱਥੇ ਅੱਜ ਇਹ ਦਿਨੇ ਦੇਖਿਆ ਗਿਆ, ਇਸ ਨਿੰਮ ਦੇ ਉੱਤੇ ਚੜਿਆ ਤੇ ਇੱਥੋਂ ਚੜ੍ਹ ਕੇ ਇਹ ਉਦੋਂ ਬਾਅਦ ਜੋ ਲੋਕ ਇਕੱਠੇ ਹੋਏ ਤੇ ਸਰੋਂ ਨੂੰ ਭੱਜ ਗਿਆ। ਜਿਹੜਾ ਇਹ ਏਰੀਆ ਗਾ ਸਰੋਂ ਵਾਲਾ ਪਾਸਾ ਟਾਂਡੀਆਂ ਨੂੰ ਲੱਗਦਾ, ਇਹ ਜੋੜਕੀਆਂ ਨੂੰ ਲੱਗਦਾ, ਜੇ ਸੈਂਟਰ ਨੂੰ ਟੱਪਦਾ ਤਾਂ ਇਹ ਨੰਗਲੇ ਵਾਲਾ ਪਾਸਾ ਆ ਜਾਂਦਾ ਗਾ। ਤੇ ਇਹ ਆਪਦਾ ਜ਼ਰੂਰ ਸੁਚੇਤ ਰਹੋ, ਕਿਸੇ ਵੀ ਗੱਲ ਨੂੰ ਨਾ ਐਡਾ ਸੌਖਾ ਨਹੀਂ ਸਮਝੀਦਾ ਹੁੰਦਾ। ਕਈ ਹੁਣ ਮੈਂ ਵੀ ਐਂ ਸੋਚਦਾ ਸੀਗਾ ਵੀ ਮੈਂ ਯਾਰ ਐਵੇਂ ਮਰੀ ਜਾਂਦੇ, ਕਿਤੇ ਗੁੱਤਾਂ ਕੱਟਣ ਵਾਲੇ ਆ ਜਾਂਦੇ, ਕਿਤੇ ਬਿੱਜੂ ਆ ਜਾਂਦਾ, ਕਿਤੇ ਹਲਕਿਆ ਬੰਦਾ ਆ ਜਾਂਦਾ, ਵੀ ਇਹ ਤਾਂ ਊਂ ਹੀ ਮਰੀ ਜਾਂਦੇ ਰਹਿੰਦੇ। ਜਦੋਂ ਆਪਦੇ ਪਿੰਡ ਦੀ ਵੀਡੀਓ ਦੇਖੀ ਆ, ਮੀਆਂ ਦੇ ਮੁੰਡਿਆਂ ਨੇ ਬਣਾਈ ਸੀ, ਸਾਡੇ ਪਿੰਡ ਪਟਵਾਰੀਆਂ ਦਾ ਖੇਤ ਆ ਕੋਠੇ ਕੋਲੇ, ਜਿੱਥੇ ਉਹ ਕੱਲ ਦੇਖਿਆ ਗਿਆ। ਤੁਸੀਂ ਦੇਖਿਆ ਹੋਵੇ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਵੀਡੀਓ ਆਈ ਸੀਗੀ। ਕਿਸੇ ਵੀ ਗੱਲ ਨੂੰ ਸੌਖਾ ਨਹੀਂ ਲਈਦਾ ਹੁੰਦਾ, ਕਈ ਵਾਰੀ ਅਫਵਾਹ ਵੀ ਹੁੰਦੀ ਆ, ਪਰ ਆਹ ਨਹੀਂ, ਇੱਥੇ ਅਸੀਂ ਪੈੜਾਂ ਵੀ ਦੇਖੀਆਂ, ਦਰਖਤ ਤੇ ਝਰੀਟਾਂ ਮਾਰ ਕੇ ਗਿਆ, ਉਦੋਂ ਬਾਅਦ ਇਹ ਭੱਜਿਆ। ਬੰਦਿਆਂ ਨੂੰ ਦੇਖ ਕੇ ਡਰ ਕੇ ਭੱਜ ਜਾਂਦਾ ਜਾਨਵਰ, ਕਈ ਵਾਰੀ ਇਕੱਲੇ ਦਾ ਨੁਕਸਾਨ ਵੀ ਕਰ ਸਕਦਾ ਕਿਸੇ ਦਾ। ਆਪਦਾ ਧਿਆਨ ਦੇ ਨਾਲ ਰਹੋ। ਨੇੜੇ ਨੇੜੇ ਪਿੰਡਾਂ ਵਾਲੇ, ਝੀਰਿਆਂ ਵਾਲੀ, ਟਾਂਡੀਆਂ, ਮੀਆਂ, ਜੋੜਕੀਆਂ, ਨੰਗਲਾ, ਚਾਰ ਪਿੰਡਾਂ ਦੇ ਵਿੱਚ ਤਾਂ ਇਹ ਆਪਦੇ ਗੇੜਾ ਮਾਰ ਚੁੱਕਿਆ। ਹੋਰ ਪਿੰਡਾਂ ਨੇੜੇ ਤੇੜੇ ਵੱਲ ਵੀ ਜਾ ਸਕਦਾ। ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਆਗੇ। ਮੂਹਰੇ ਲਾਉਣ ਨੂੰ ਦੁਬਾਰੇ।